ਹੋਲੀ ਮਨਾਉਣ ਲਈ ਕਿੱਥੇ ਪਹੁੰਚੇ ਹੋ?
ਜੀ, ਮੇਰਾ ਨਾਮ ਸਨੀ ਹੈ, ਮੈਂ ਅੰਮ੍ਰਿਤਸਰ ਦਾ ਹੀ ਨਿਵਾਸੀ ਹਾਂ। ਮੈਂ ਆਪਾਂ ਦੁਰਗਿਆਣਾ ਤੀਰਥ ਆਏ ਹੋਏ ਹਾਂ। ਇੱਥੋਂ ਦੀ ਹੋਲੀ ਦੇ ਬਾਰੇ ਤੁਸੀਂ ਸਭ ਨੇ ਸੁਣਿਆ ਹੋਏਗਾ, ਬਹੁਤ ਹੀ ਸ਼ਾਨਦਾਰ ਹੋਲੀ ਮਨਾਈ ਜਾਂਦੀ ਹੈ। ਇਸ ਉਪਲਕਸ਼ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਸੀ।
ਅ, ਤੁਹਾਡੇ ਦੁਆਰਾ ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਅੱਜ?
ਦੇਖੋ, ਇੱਕ ਤਾਂ ਮੈਂ ਸੰਕੇਤ ਸਭ ਨੂੰ ਅ, ਦਿੰਦਾ ਜਾਵਾਂਗਾ, ਅ, ਸੰਦੇਸ਼ ਦੇਵਾਂਗਾ ਸਾਰਿਆਂ ਨੂੰ ਮੈਂ। ਕੁਝ ਹੈਗੇ ਜਿਹੜੇ ਬਹੁਤ ਬੁਰੀ ਤਰੀਕੇ ਨਾਲ ਹੋਲੀ ਖੇਡਦੇ ਨੇ, ਪੱਕੇ ਰੰਗ ਨਾਲ ਹੋਲੀ ਖੇਡਦੇ, ਸਪਰੇਅ ਦੇ ਨਾਲ ਖੇਡਦੇ ਨੇ ਜਾਂ ਫਿਰ ਗਲਤ ਤਰੀਕੇ ਨਾਲ ਗੰਦੇ ਮੰਦੇ ਰੰਗ ਯੂਜ਼ ਕਰਦੇ ਨੇ। ਤੁਸੀਂ ਮੰਦਿਰ ਦੇ ਵਿੱਚ ਆਓ ਜਾਂ ਆਪਣੇ ਘਰਦਿਆਂ ਦੇ ਨਾਲ ਜੁੜੋ, ਸਾਫ਼ ਸੁਥਰੇ ਰੰਗ ਲਗਾਓ। ਇੱਕ ਪੈਕਟਾਂ ਦੇ ਵਿੱਚ ਰੰਗ ਮਿਲਦੇ ਸਾਫ਼ ਸੁਥਰੇ, ਇੱਕ ਹਾਈਜੀਨਿਕ ਰੰਗ ਹੁੰਦੇ ਨੇ, ਇੱਕ ਦੂਜੇ ਨਾਲ ਲਗਾਓ ਤੇ ਖੁਸ਼ੀਆਂ ਨਾਲ ਮਨਾਓ। ਸਭ ਤੋਂ ਵਧੀਆ ਤਿਉਹਾਰ ਆਹੀ ਹੁੰਦਾ ਹੈ।
ਹਰ ਸਾਲ ਆਉਂਦੇ ਹੋ ਤੁਸੀਂ?
ਜੀ, ਆਪਾਂ ਪੰਜ ਤੋਂ ਛੇ ਸਾਲ ਹੋ ਗਏ ਸਾਨੂੰ ਲਗਾਤਾਰ ਆਉਂਦੇ ਹੋਏ ਨੂੰ ਤੇ ਇੱਥੋਂ ਦਾ ਉਤਸ਼ਾਹ ਦੇਖਣ ਵਾਲਾ ਹੁੰਦਾ ਹਮੇਸ਼ਾ।
ਲੋਕ ਜਿਹੜੇ ਬਾਹਰੋਂ ਵੀ ਇੱਥੇ ਆ ਰਹੇ ਨੇ?
ਜੀ, ਮੈਂ ਜੇ ਸੱਚ ਕਹਾਂ ਤੇ ਲਾਸਟ ਈਅਰ ਦੇ ਟਾਈਮ ਤੇ ਮੇਰੇ ਖੁਦ ਦੇ ਕਜ਼ਨ ਆਏ ਸੀ, ਜਿਹੜੇ ਬਾਹਰੋਂ ਹੀ ਆਏ ਸੀ, ਉਹ ਵੀ ਇੱਥੇ ਆ ਕੇ ਹੋਲੀ ਮਨਾਉਣ ਆਏ ਸੀ। ਈਵਨ ਤੁਸੀਂ ਹਾਲੇ ਵੀ ਲੋਕਾਂ ਤੋਂ ਇੱਥੇ ਜੇ ਪੁੱਛੋਗੇ ਨਾ, ਘੱਟੋ ਘੱਟ ਵੀ ਚਾਲੀ ਪਰਸੈਂਟ ਲੋਕ ਇੱਥੋਂ ਬਾਹਰੋਂ ਹੀ ਹੋਣਗੇ, ਜਿਨ੍ਹਾਂ ਨੂੰ ਦੁਰਗਿਆਣਾ ਤੀਰਥ ਦੇ ਹੋਲੀ ਬਾਰੇ ਪਤਾ ਹੈ, ਉਹ ਸਾਰੇ ਇੱਥੇ ਹੋਲੀ ਮਨਾਉਂਦੇ ਜਾਂਦੇ ਨੇ।
ਅੱਜ ਤੁਸੀਂ ਕਿਹਦੇ ਨਾਲ ਪਹੁੰਚੇ ਹੋ ਇੱਥੇ?
ਮੈਂ ਆਪਣੇ ਕਜ਼ਨ ਬ੍ਰਦਰ ਦੇ ਨਾਲ ਪਹੁੰਚਿਆ ਵਾਂ ਤੇ ਅ, ਮੇਰੇ ਨਾਲ ਕਜ਼ਨ ਹੈਗੇ ਨੇ ਤੇ ਮੇਰੀ ਇੱਕ ਬਹੁਤ ਹੀ ਸ਼ਾਨਦਾਰ ਮੇਰੀ ਭਤੀਜੀ ਹੈ ਜਿਹਦੇ ਨਾਲ ਮੈਂ ਆਇਆ ਵਾਂ। ਇਹਨਾਂ ਦੀ ਇੱਥੇ ਪਹਿਲੀ ਹੋਲੀ ਹੈ। ਇਹਨਾਂ ਦਾ ਬਹੁਤ ਮਨ ਸੀ ਕਿ ਇੱਕ ਵਾਰੀ ਆਪਾਂ ਹੋਲੀ ਦੇਖੀਏ। ਮੈਂ ਇਹਨਾਂ ਦੇ ਨਾਲ ਆਇਆ ਸੀ ਇੱਥੇ।
ਹਾਂਜੀ, ਕੀ ਨਾਮ ਹੈ ਜੀ?
ਸੰਦੀਪ ਕੁਮਾਰ ਜੀ।
ਕਿੱਥੇ ਪਹੁੰਚੇ ਅੱਜ ਹੋਲੀ ਮਨਾਉਣ ਲਈ?
ਅੱਜ ਸਰ ਅਸੀਂ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਪਹੁੰਚੇ ਹਾਂ। ਵੈਸੇ ਲੋਕਲ ਹੀ ਹਾਂ, ਦਿੱਲੀ ਆਈਦਾ, ਲੇਕਿਨ ਅੱਜ ਖਾਸ ਹੋਲੀ ਦਾ ਉਤਸਵ ਹੈ, ਉਹਦੇ ਕਰਕੇ ਆਏ ਹਾਂ। ਅੱਜ ਇੱਥੇ ਮਿੰਨੀ ਵਰਿੰਦਾਵਨ ਬਣਿਆ ਹੈ।
ਹੋਲੀ ਕਿਸ ਤਰ੍ਹਾਂ ਮਨਾਈ ਜਾ ਰਹੀ? ਕਿਉਂਕਿ ਕਈ ਗੰਦੀ ਹੋਲੀ ਵੀ ਮਨਾਉਂਦੇ ਨੇ।
ਨਹੀਂ ਨਹੀਂ, ਇੱਥੇ ਬਹੁਤ ਹੀ ਸਾਫ਼ ਸੁਥਰੀ ਹੋਲੀ, ਸੁੱਕੇ ਰੰਗਾਂ ਨਾਲ ਹੋਲੀ ਮਨਾ ਰਹੇ ਆ ਸਾਰੇ ਬਰੇ। ਅੱਜ ਰੰਗਾਂ ਵਾਲੀ ਹੋਲੀ ਹੈ, ਸੁੱਕੇ ਰੰਗਾਂ ਨਾਲ ਹੋਲੀ ਮਨਾ ਰਹੇ, ਕੋਈ ਗਿੱਲੀ ਹੋਲੀ ਕੋਈ ਪਾਣੀ ਹੋਲੀ ਨਹੀਂ, ਬੜੀ ਵਧੀਆ ਹੋਲੀ ਮਨਾਈ ਜਾ ਰਹੀ ਹੈ।
ਅ, ਜਿਹੜੇ ਲੋਕੀ ਗੰਦੀ ਹੋਲੀ ਖੇਡਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਸਾਡਾ ਇਹ ਸੰਦੇਸ਼ਾ ਵੀ ਬਿਲਕੁਲ ਆਪਣਾ ਸਾਫ਼ ਸੁਥਰੀ ਹੋਲੀ ਖੇਲਿਆ ਕਰੋ, ਗੰਦੀ ਹੋਲੀ ਖੇਲਣੀ, ਕਿਉਂਕਿ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ ਚਾਹੀਦਾ ਕਿਸੇ ਨਾਲ, ਕਿਸੇ ਨਾਲ ਬਹਿਸ ਨਹੀਂ ਚਾਹੀਦੀ, ਲੜਾਈ ਨਹੀਂ ਹੋਣੀ ਚਾਹੀਦੀ। ਬਿਲਕੁਲ ਸਾਫ਼ ਸੁਥਰੀ ਖੇਲੋ, ਖੁਸ਼ ਰਹੋ।
ਤੁਸੀਂ ਇੱਥੇ ਕਿੰਨੇ ਸਾਲਾਂ ਤੋਂ ਆ ਰਹੇ ਹੋ ਹੋਲੀ ਖੇਡਣ?
ਰਹਿ ਤੇ ਅਸੀਂ ਸ਼ੁਰੂ ਤੋਂ ਇੱਥੇ ਰਹੇ, ਪਰ ਅੱਜ ਪਹਿਲੀ ਵੀ ਆਏ ਹਾਂ ਹੋਲੀ ਖੇਲਣ।
ਹੋਲੀ ਖੇਡਣ। ਦੁਰਗਿਆਣਾ ਮੰਦਿਰ ਦਾ ਉਤਸ਼ਾਹ ਕਿਦਾਂ ਦਾ ਵੇਖਣ ਨੂੰ ਮਿਲ ਰਿਹਾ ਜੀ?
ਬਹੁਤ ਵਧੀਆ ਜੀ। ਇੱਥੇ ਬਾਹਰ ਫੋਰਨਰ ਵੀ ਆਏ ਨੇ, ਅੰਮ੍ਰਿਤਸਰੀ ਵੀ ਆਏ ਨੇ, ਸਾਰੇ ਇੰਡੀਆ ਦੇ ਲੋਕ ਵੱਖੋ ਵੱਖ ਇਲਾਕੇ 'ਚੋਂ ਆਏ ਨੇ ਤੇ ਬਹੁਤ ਹੀ ਵਧੀਆ ਉਤਸ਼ਾਹ ਨਾਲ ਸਾਰੇ ਖੇਡ ਰਹੇ ਨੇ।
शगुन कपूर।
ਕਿਹੜੀ ਜਗ੍ਹਾ ਪਹੁੰਚੇ ਅੱਜ ਹੋਲੀ ਦੇ ਲਈ?
हाँ जी, दुर्गियाना मंदिर।
ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਜੀ ਅੱਜ?
आज पूरी वृंदावन में जैसे होली मनाई जा रही है, हमें वृंदावन में नहीं बल्कि यहाँ पे भी हमें वृंदावन वाला ही सीन पूरा इस्कॉन वालों ने आके होली मनाई गई है। बहुत ही अच्छा लगा।
अ, जो गंदी होली मनाते हैं उनको क्या कहना चाहोगे?
गंदी होली मनाने का कोई फ़ायदा नहीं है। यहाँ आओ, यहाँ फूल की होली, रंगों की होली, बहुत ही अच्छे राधा कृष्ण के पास होली मनाई जा रही है।
आप किसके साथ आए हो आज यहाँ पर?
मैं अपनी फैमिली के साथ आई हूँ।
उत्साह कैसा देखने को मिल रहा है?
बहुत अच्छा।
ਹੋਲੀ ਮਨਾਉਣ ਲਈ ਕਿੱਥੇ ਪਹੁੰਚੇ ਹੋ?
ਜੀ, ਮੇਰਾ ਨਾਮ ਸਨੀ ਹੈ, ਮੈਂ ਅੰਮ੍ਰਿਤਸਰ ਦਾ ਹੀ ਨਿਵਾਸੀ ਹਾਂ। ਮੈਂ ਆਪਾਂ ਦੁਰਗਿਆਣਾ ਤੀਰਥ ਆਏ ਹੋਏ ਹਾਂ। ਇੱਥੋਂ ਦੀ ਹੋਲੀ ਦੇ ਬਾਰੇ ਤੁਸੀਂ ਸਭ ਨੇ ਸੁਣਿਆ ਹੋਏਗਾ, ਬਹੁਤ ਹੀ ਸ਼ਾਨਦਾਰ ਹੋਲੀ ਮਨਾਈ ਜਾਂਦੀ ਹੈ। ਇਸ ਉਪਲਕਸ਼ ਦੇ ਵਿੱਚ ਆਪਾਂ ਸਾਰੇ ਇੱਥੇ ਇਕੱਠੇ ਹੋਏ ਸੀ।
ਅ, ਤੁਹਾਡੇ ਦੁਆਰਾ ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਅੱਜ?
ਦੇਖੋ, ਇੱਕ ਤਾਂ ਮੈਂ ਸੰਕੇਤ ਸਭ ਨੂੰ ਅ, ਦਿੰਦਾ ਜਾਵਾਂਗਾ, ਅ, ਸੰਦੇਸ਼ ਦੇਵਾਂਗਾ ਸਾਰਿਆਂ ਨੂੰ ਮੈਂ।
ਕੁਝ ਹੈਗੇ ਜਿਹੜੇ ਬਹੁਤ ਬੁਰੀ ਤਰੀਕੇ ਨਾਲ ਹੋਲੀ ਖੇਡਦੇ ਨੇ, ਪੱਕੇ ਰੰਗ ਨਾਲ ਹੋਲੀ ਖੇਡਦੇ, ਸਪਰੇਅ ਦੇ ਨਾਲ ਖੇਡਦੇ ਨੇ ਜਾਂ ਫਿਰ ਗਲਤ ਤਰੀਕੇ ਨਾਲ ਗੰਦੇ ਮੰਦੇ ਰੰਗ ਯੂਜ਼ ਕਰਦੇ ਨੇ। ਤੁਸੀਂ ਮੰਦਿਰ ਦੇ ਵਿੱਚ ਆਓ ਜਾਂ ਆਪਣੇ ਘਰਦਿਆਂ ਦੇ ਨਾਲ ਜੁੜੋ, ਸਾਫ਼ ਸੁਥਰੇ ਰੰਗ ਲਗਾਓ। ਇੱਕ ਪੈਕਟਾਂ ਦੇ ਵਿੱਚ ਰੰਗ ਮਿਲਦੇ ਸਾਫ਼ ਸੁਥਰੇ, ਇੱਕ ਹਾਈਜੀਨਿਕ ਰੰਗ ਹੁੰਦੇ ਨੇ, ਇੱਕ ਦੂਜੇ ਨਾਲ ਲਗਾਓ ਤੇ ਖੁਸ਼ੀਆਂ ਨਾਲ ਮਨਾਓ। ਸਭ ਤੋਂ ਵਧੀਆ ਤਿਉਹਾਰ ਆਹੀ ਹੁੰਦਾ ਹੈ।
ਹਰ ਸਾਲ ਆਉਂਦੇ ਹੋ ਤੁਸੀਂ?
ਜੀ, ਆਪਾਂ ਪੰਜ ਤੋਂ ਛੇ ਸਾਲ ਹੋ ਗਏ ਸਾਨੂੰ ਲਗਾਤਾਰ ਆਉਂਦੇ ਹੋਏ ਨੂੰ, ਤੇ ਇੱਥੋਂ ਦਾ ਉਤਸ਼ਾਹ ਦੇਖਣ ਵਾਲਾ ਹੁੰਦਾ ਹਮੇਸ਼ਾ।
ਲੋਕ ਜਿਹੜੇ ਬਾਹਰੋਂ ਵੀ ਇੱਥੇ ਆ ਰਹੇ ਨੇ?
ਜੀ, ਮੈਂ ਜੇ ਸੱਚ ਕਹਾਂ ਤੇ ਲਾਸਟ ਈਅਰ ਦੇ ਟਾਈਮ ਤੇ ਮੇਰੇ ਖੁਦ ਦੇ ਕਜ਼ਨ ਆਏ ਸੀ, ਜਿਹੜੇ ਬਾਹਰੋਂ ਹੀ ਆਏ ਸੀ, ਉਹ ਵੀ ਇੱਥੇ ਆ ਕੇ ਹੋਲੀ ਮਨਾਉਣ ਆਏ ਸੀ। ਈਵਨ ਤੁਸੀਂ ਹਾਲੇ ਵੀ ਲੋਕਾਂ ਤੋਂ ਇੱਥੇ ਜੇ ਪੁੱਛੋਗੇ ਨਾ, ਘੱਟੋ ਘੱਟ ਵੀ ਚਾਲੀ ਪਰਸੈਂਟ ਲੋਕ ਇੱਥੋਂ ਬਾਹਰੋਂ ਹੀ ਹੋਣਗੇ, ਜਿਨ੍ਹਾਂ ਨੂੰ ਦੁਰਗਿਆਣਾ ਤੀਰਥ ਦੇ ਹੋਲੀ ਬਾਰੇ ਪਤਾ ਹੈ, ਉਹ ਸਾਰੇ ਇੱਥੇ ਹੋਲੀ ਮਨਾਉਂਦੇ ਜਾਂਦੇ ਨੇ।
ਅੱਜ ਤੁਸੀਂ ਕਿਹਦੇ ਨਾਲ ਪਹੁੰਚੇ ਹੋ ਇੱਥੇ?
ਮੈਂ ਆਪਣੇ ਕਜ਼ਨ ਬ੍ਰਦਰ ਦੇ ਨਾਲ ਪਹੁੰਚਿਆ ਵਾਂ ਤੇ ਅ, ਮੇਰੇ ਨਾਲ ਕਜ਼ਨ ਹੈਗੇ ਨੇ ਤੇ ਮੇਰੀ ਇੱਕ ਬਹੁਤ ਹੀ ਸ਼ਾਨਦਾਰ ਮੇਰੀ ਭਤੀਜੀ ਹੈ ਜਿਹਦੇ ਨਾਲ ਮੈਂ ਆਇਆ ਵਾਂ। ਇਹਨਾਂ ਦੀ ਇੱਥੇ ਪਹਿਲੀ ਹੋਲੀ ਹੈ। ਇਹਨਾਂ ਦਾ ਬਹੁਤ ਮਨ ਸੀ ਕਿ ਇੱਕ ਵਾਰੀ ਆਪਾਂ ਹੋਲੀ ਦੇਖੀਏ। ਮੈਂ ਇਹਨਾਂ ਦੇ ਨਾਲ ਆਇਆ ਸੀ ਇੱਥੇ।
ਹਾਂਜੀ, ਕੀ ਨਾਮ ਹੈ ਜੀ?
ਸੰਦੀਪ ਕੁਮਾਰ ਜੀ।
ਕਿੱਥੇ ਪਹੁੰਚੇ ਅੱਜ ਹੋਲੀ ਮਨਾਉਣ ਲਈ?
ਅੱਜ ਸਰ ਅਸੀਂ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਪਹੁੰਚੇ ਹਾਂ। ਵੈਸੇ ਲੋਕਲ ਹੀ ਹਾਂ, ਦਿੱਲੀ ਆਈਦਾ, ਲੇਕਿਨ ਅੱਜ ਖਾਸ ਹੋਲੀ ਦਾ ਉਤਸਵ ਹੈ, ਉਹਦੇ ਕਰਕੇ ਆਏ ਹਾਂ। ਅੱਜ ਇੱਥੇ ਮਿੰਨੀ ਵਰਿੰਦਾਵਨ ਬਣਿਆ ਹੈ।
ਹੋਲੀ ਕਿਸ ਤਰ੍ਹਾਂ ਮਨਾਈ ਜਾ ਰਹੀ? ਕਿਉਂਕਿ ਕਈ ਗੰਦੀ ਹੋਲੀ ਵੀ ਮਨਾਉਂਦੇ ਨੇ, ਤੁਹਾਡੇ ਵੱਲੋਂ ਕਿਸ ਤਰ੍ਹਾਂ?
ਨਹੀਂ ਨਹੀਂ, ਇੱਥੇ ਬਹੁਤ ਹੀ ਸਾਫ ਸੁਥਰੀ ਹੋਲੀ, ਸੁੱਕੇ ਰੰਗਾਂ ਨਾਲ ਹੋਲੀ ਮਨਾ ਰਹੇ ਆ ਸਾਰੇ ਬਰੇ।
ਪੁਸ਼ਪ ਹਵਾ।
ਅੱਜ ਰੰਗ ਵਾਲੀ ਹੋਲੀ ਹੈ, ਸੁੱਕੇ ਰੰਗਾਂ ਨਾਲ ਹੋਲੀ ਮਨਾ ਰਹੇ, ਕੋਈ ਗਿੱਲੀ ਹੋਲੀ, ਕੋਈ ਪਾਣੀ ਹੋਲੀ ਨਹੀਂ, ਬੜੀ ਵਧੀਆ ਹੋਲੀ ਮਨਾਈ ਜਾ ਰਹੀ ਹੈ।
ਅ, ਜਿਹੜੇ ਲੋਕੀ ਗੰਦੀ ਹੋਲੀ ਖੇਡਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਸਾਡਾ ਇਹ ਸੰਦੇਸ਼ਾ ਵੀ ਬਿਲਕੁਲ ਆਪਣਾ ਸਾਫ ਸੁਥਰੀ ਹੋਲੀ ਖੇਲਿਆ ਕਰੋ, ਗੰਦੀ ਹੋਲੀ ਖੇਲਣੀ, ਕਿਉਂਕਿ ਲੜਾਈ ਝਗੜਾ ਨਹੀਂ ਹੋਣਾ ਚਾਹੀਦਾ ਚਾਹੀਦਾ ਕਿਸੇ ਨਾਲ, ਕਿਸੇ ਨਾਲ ਬਹਿਸ ਨਹੀਂ ਚਾਹੀਦੀ, ਲੜਾਈ ਹੋਣਾ ਚਾਹੀਦਾ। ਬਿਲਕੁਲ ਸਾਫ ਸੁਥਰੀ ਖੇਲੋ, ਖੁਸ਼ ਰਹੋ।
ਤੁਸੀਂ ਇੱਥੇ ਕਿੰਨੇ ਸਾਲਾਂ ਤੋਂ ਆ ਰਹੇ ਹੋ ਹੋਲੀ ਖੇਡਣ?
ਰਹਿ ਤੇ ਅਸੀਂ ਸ਼ੁਰੂ ਤੋਂ ਇੱਥੇ ਰਹੇ, ਪਰ ਅੱਜ ਪਹਿਲੀ ਵੀ ਆਏ ਹਾਂ ਹੋਲੀ ਖੇਲਣ।
ਹੋਲੀ ਖੇਡਣ। ਦੁਰਗਿਆਣਾ ਮੰਦਿਰ ਦਾ ਉਤਸ਼ਾਹ ਕਿਦਾਂ ਦਾ ਵੇਖਣ ਨੂੰ ਮਿਲ ਰਿਹਾ ਜੀ?
ਬਹੁਤ ਵਧੀਆ ਜੀ, ਇੱਥੇ ਬਾਹਰ ਫੋਰਨਰ ਵੀ ਆਏ ਨੇ, ਅੰਮ੍ਰਿਤਸਰੀ ਵੀ ਆਏ ਨੇ, ਸਾਰੇ ਇੰਡੀਆ ਦੇ ਲੋਕ ਵੱਖੋ ਵੱਖ ਇਲਾਕੇ 'ਚੋਂ ਆਏ ਨੇ ਤੇ ਬਹੁਤ ਹੀ ਵਧੀਆ ਉਤਸ਼ਾਹ ਨਾਲ ਸਾਰੇ ਖੇਡ ਰਹੇ ਨੇ।